ਤੇ ਪਾਤਸ਼ਾਹ ਕਹਿੰਦੇ ਤਬ ਲਗ ਕਾਜ ਏਕ ਨਹੀਂ ਸਰੇ, ਜਿੰਨਾ ਚਿਰ ਮੇਰੀ ਮੇਰੀ ਕਰਦਾ ਤੇਰਾ ਕੋਈ ਕੰਮ ਵੀ ਨਹੀਂ ਬਣਨਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਗ੍ਰੰਥ ਸਾਹਿਬ ਜੀ ਨੇ ਫੈਸਲਾ ਦਿੱਤਾ, ਕਹਿੰਦੇ ਤੇਰਾ ਕੰਮ ਨਹੀਂ ਕੋਈ ਬਣਨਾ, ਮੇਰੀ ਮੇਰੀ ਕਰੀ ਚੱਲ। ਜਿੰਨਾ ਚਿਰ ਮੇਰੀ ਮੇਰੀ ਕਰੇਗਾ ਕੰਮ ਨਹੀਂ ਬਣਨਾ ਕੋਈ, ਸਾਰੇ ਕੰਮ ਅਧੂਰੇ ਹੀ ਰਹਿਣਗੇ। ਤਬ ਲਗ ਕਾਜ ਏਕ ਨਹੀਂ ਸਰੇ, ਇੱਕ ਵੀ ਕੰਮ ਤੇਰਾ ਪੂਰਾ ਨਹੀਂ ਹੋਣਾ ਜਿੰਨਾ ਚਿਰ ਤੂੰ ਮੇਰੀ ਦੀ ਮੋਹਰ ਲਾਈ ਹੈ, ਜਿੰਨਾ ਚਿਰ ਤੂੰ ਮੈਂ ਦੀ ਮੋਹਰ ਲਾਈ ਹੈ, ਜਿੰਨਾ ਚਿਰ ਤੂੰ ਕਹਿੰਦਾ ਮੇਰਾ। ਤੇ ਫਿਰ ਬੇਨਤੀ ਕਰਕੇ ਪੁੱਛੀਏ, ਮਹਾਰਾਜ ਜੀ ਫਿਰ ਕਿਰਪਾ ਕਰੋ, ਸਮੱਤ ਦਿਓ, ਸਮਝਾਓ। ਤੇ ਗੁਰੂ ਸਾਹਿਬ ਕਹਿੰਦੇ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਉੱਠ ਜਾਏ। ਦੇਖੋ ਕਿੰਨਾ ਕਲੀਅਰ ਹੈ, ਕਿੰਨਾ ਕਲੈਰਿਟੀ ਹੈ ਸ਼ਬਦ ਦੇ ਵਿੱਚ। ਕਹਿੰਦੇ ਜਦੋਂ ਤੇਰੇ ਚੋਂ ਮੇਰੀ ਮੇਰੀ ਨਿਕਲ ਗਈ, ਤੂੰ ਵਿੱਚੋਂ ਮੇਰੀ ਮੇਰੀ ਤੇਥੋਂ ਦੂਰ ਹੋ ਗਈ, ਤੂੰ ਮੇਰੀ ਛੱਡਤੀ, ਤੂੰ ਹਉਮੈ ਛੱਡਤੀ, ਤੂੰ ਹੰਕਾਰ ਛੱਡਤਾ। ਮਹਾਰਾਜ ਕਹਿੰਦੇ ਜਬ ਮੇਰੀ ਮੇਰੀ ਉੱਠ ਜਾਏ ਤਾਂ ਪ੍ਰਭ ਕਾਜ ਸਵਾਰੇ ਆਏ। ਕਹਿੰਦੇ ਜਦੋਂ ਤੇਰੀ ਮੇਰੀ ਨਿਕਲ ਗਈ ਨਾ ਤੇ ਤੇਰੇ ਮੁਖ ਵਿੱਚ ਇੱਕ ਸ਼ਬਦ ਪੈ ਗਿਆ, ਮਨਾ ਤੂੰ ਹਮੇਸ਼ਾ ਹੀ ਆਪਦੇ ਮੁਖ 'ਚ ਪੜ੍ਹਾਉਂਦਾ ਰਿਹਾ। ਸੱਚੇ ਪਾਤਸ਼ਾਹ ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ,
ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ,
ਤੇਰਾ ਮੇਰਾ ਕੁਝ ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ,
ਤੇਰਾ ਮੇਰਾ ਕੁਝ ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਤੇਰਾ ਮੇਰਾ ਕੁਝ ਵੀ ਨਹੀਂ।
ਸਤਿਗੁਰ ਜੋ ਕਿਛ ਹੈ ਸੋ ਕੁਝ ਵੀ ਨਹੀਂ। ਸਤਿਗੁਰ ਜੋ ਕਿਛ ਹੈ
ਤੇਰਾ ਮੇਰਾ ਕੁਝ ਵੀ ਨਹੀਂ।
ਮੇਰਾ ਕੁਝ ਵੀ ਨਹੀਂ, ਮੇਰਾ ਕੁਝ ਵੀ ਨਹੀਂ, ਮੇਰਾ ਕੁਝ ਵੀ ਨਹੀਂ, ਮੇਰਾ ਕੁਝ ਵੀ ਨਹੀਂ।
ਤੇਰਾ ਕੁਝ।